ਨਮਸਕਾਰ, ਮੈਂ ਰਮਨ ਕੁਮਾਰ। ਇਹ ਸ਼ਬਦ ਸੁਣਦਿਆਂ ਹੀ ਪੰਜਾਬੀਆਂ ਨੂੰ ਇੱਕ ਗੜਕਦੀ ਆਵਾਜ਼ ਚੇਤੇ ਆਈ ਹੋਵੇਗੀ, ਜੋ ਦੂਰਦਰਸ਼ਨ ਤੇ ਪ੍ਰਸਾਰਿਤ ਖਬਰਾਂ ਦੇ ਜ਼ਰੀਏ ਇੱਕ ਦੌਰ ਵਿੱਚ ਤਕਰੀਬਨ ਪੰਜਾਬ ਦੇ ਹਰ ਘਰ ਵਿੱਚ ਸੁਣਾਈ ਗਈ ਸੀ। ਨਿਊਜ਼ ਪ੍ਰੈਜ਼ੈਂਟਰ ਰਹੇ ਰਮਨ ਕੁਮਾਰ ਨੇ ਆਪਣੀ ਆਵਾਜ਼ ਅੰਦਾਜ਼ ਜ਼ਰੀਏ ਇਸ ਖੇਤਰ ਵਿੱਚ ਵਿਲੱਖਣ ਪਛਾਣ ਬਣਾਈ। ਤਿੰਨ ਦਹਾਕੇ ਤੋਂ ਵੱਧ ਦਾ ਸਮਾਂ ਰਮਨ ਕੁਮਾਰ ਨੇ ਦੂਰਦਰਸ਼ਨ ਦੇ ਕੇਂਦਰ ਤੇ ਖਬਰਾਂ ਪੇਸ਼ ਕੀਤੀਆਂ। ਬੀਬੀਸੀ ਪੰਜਾਬੀ ਵੱਲੋਂ ਉਹਨਾਂ ਨਾਲ ਪਿਛਲੇ ਦਿਨੀਂ ਇੱਕ ਮੁਲਾਕਾਤ ਕੀਤੀ ਗਈ। ਰਮਨ ਕੁਮਾਰ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਜੰਮਪਲ ਹਨ। ਉਹਨਾਂ ਦਾ ਜਨਮ ਚੌਦਾਂ ਦਸੰਬਰ ਉੱਨੀ ਸੌ ਸਤਵੰਜਾ ਨੂੰ ਹੋਇਆ। ਉਹਨਾਂ ਦੇ ਪਿਤਾ ਦਾ ਨਾਮ ਜਗਦੀਸ਼ ਕੁਮਾਰ ਅਤੇ ਮਾਤਾ ਬ੍ਰਿਜ ਰਾਣੀ ਸੀ। ਰਮਨ ਕੁਮਾਰ ਦਾ ਪਰਿਵਾਰ ਕੱਪੜੇ ਕਾਰੋਬਾਰ ਕਰਦਾ ਸੀ। ਰਮਨ ਕੁਮਾਰ ਨੇ ਵੀ ਉੱਨੀ ਸੌ ਛਿਹੱਤਰ ਵਿੱਚ ਅੰਮ੍ਰਿਤਸਰ ਤੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਵੀਵਿੰਗ ਐਂਡ ਟੈਕਸਟਾਈਲ ਵਿੱਚ ਇੱਕ ਛੋਟਾ।